ਇਹ ਕਹਾਣੀ ਆ ਜੀ ਨੱਬੇ ਪਰਸੈਂਟ ਪਰਦੇਸੀਆਂ ਦੀ, ਧਿਆਨ ਦੇ ਨਾਲ ਸੁਣਿਓ ਜਿਹੜੇ ਅਰਬ ਦੇਸ਼ਾਂ ਨੂੰ ਜਾਂਦੇ ਆ, ਸੁਣਿਓ।
ਮੈਂ ਘਰਦਿਆਂ ਨੂੰ ਕਿਹਾ ਕਿ ਚਲੋ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ, ਸੋ ਮੈਂ ਹੁਣ ਵਾਪਸ ਆਪਣੇ ਪਤਨਾਂ ਨੂੰ ਆਉਣਾ ਚਾਹੁੰਦਾ, ਵੀ ਮੈਂ ਥੋੜ੍ਹਾ ਚਿਰ ਆਪਣੇ ਘਰ ਵਿੱਚ ਰਹਿਣਾ ਚਾਹੁੰਦਾ। ਸੋ ਮੈਂ ਤੁਹਾਡੇ ਸੁੱਖ ਵਾਸਤੇ, ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਆ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਣ ਕੇ ਥੋੜ੍ਹਾ ਜਿਹਾ ਆਰਾਮ ਕਰਨਾ ਚਾਹੁੰਦਾ। ਤੇ ਅੱਗਿਓਂ ਮੇਰੇ ਘਰ ਦੇ ਬਣਾ ਸਵਾਰ ਕੇ ਮੈਨੂੰ ਕਹਿੰਦੇ, ਤੂੰ ਸਾਡੇ ਲਈ ਕੀਤਾ ਕੀ ਅੱਜ ਤੱਕ? ਤੂੰ ਵਿਦੇਸ਼ਾਂ ਵਿੱਚ ਗਿਆ, ਆਪਣੇ ਲਈ ਗਿਆ, ਸਾਡੇ ਲਈ ਨਹੀਂ ਗਿਆ। ਆਪਣੇ ਐਸ਼ ਵਾਸਤੇ ਗਿਆ, ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ, ਸਾਡੇ ਲਈ ਤੂੰ ਕੁਛ ਨਹੀਂ ਕੀਤਾ।
ਇਹ ਬਾਈ ਮਲੇਸ਼ੀਆ ਤੋਂ ਆ ਤੇ ਮੁੰਡੇ ਨੂੰ ਸੱਤ ਸਾਲ ਹੋ ਗਏ ਸੀ ਇੱਕ ਨੂੰ। ਇਹ ਤੋਂ ਇਲਾਵਾ ਮੈਂ ਗੱਲ ਦੱਸਦਾ, ਸੱਤ ਸਾਲ ਮੇਰੇ ਨਾਲ ਕੰਮ ਕਰਦਾ ਸੀ ਉਹ, ਘਰੇ ਪੈਸੇ ਪਾਉਂਦਾ ਸੀਗਾ, ਤਨਖਾਹ ਮਿਲਣੀ, ਕੋਲੇ ਖਰਚਾ ਰੱਖਣਾ ਸੌ ਡੇਢ ਸੌ ਤੇ ਬਾਕੀ ਭੇਜ ਦੇਣੇ ਘਰੇ। ਘਰੇ ਭੇਜਦਾ ਗਾ ਭੇਜਦਾ ਗਾ। ਸੱਤਾਂ ਸਾਲਾਂ ਬਾਅਦ ਉਹ ਗਿਆ ਵਿਆਹ ਕਰਵਾਉਣ। ਵਿਆਹ ਕਰਵਾਉਣ ਗਿਆ ਤਾਂ ਉਹ ਦੋ ਮਹੀਨਿਆਂ ਦੇ ਵਿੱਚ ਵਾਪਸ ਆ ਗਿਆ ਤੇ ਉਹਦਾ ਵਿਆਹ ਹੋਏ ਨੂੰ ਹਲੇ ਸਿਰਫ ਤੇ ਸਿਰਫ ਪੱਚੀ ਦਿਨ ਹੋਏ ਸੀਗੇ। ਅਸੀਂ ਹੈਰਾਨ, ਉਹਦਾ ਮਜ਼ਾਕ ਉਡਾਇਆ ਪੈਗ ਲੱਗੇ 'ਚ ਕਿ ਯਾਰ ਤੂੰ ਪੱਚੀ ਦਿਨਾਂ ਦੇ ਵਿੱਚ ਕੀ ਕੀਤਾ, ਇੰਨੇ ਚਿਰ 'ਚ ਤਾਂ ਬੰਦਾ ਉਹਦੇ ਮੋਬਾਇਲ ਦੇ ਫੰਕਸ਼ਨ ਨਹੀਂ ਸਿੱਖਦਾ ਗਾ, ਤੂੰ ਘਰ ਵਾਲੀ ਨੂੰ ਛੱਡਿਆ ਉਹਨੂੰ ਤੂੰ ਕੀ ਸਮਝਿਆ ਉਹਨੂੰ। ਤਾਂ ਉਹ ਰੋਣ ਲੱਗ ਗਿਆ। ਕਹਿੰਦਾ ਜਦੋਂ ਮੈਂ ਘਰੇ ਗਿਆ ਨਾ, ਘਰ ਦੇ ਕਹਿੰਦੇ ਰੋਟੀ ਦੇ ਟਾਈਮ, ਹਾਂ ਵੀ ਮੁੰਡਿਆ ਤੇਰਾ ਵਿਆਹ ਕਰਨਾ ਗਾ, ਪੈਸੇ। ਉਹ ਕਹਿੰਦਾ ਪੈਸੇ ਤਾਂ ਮੈਂ ਘਰੇ ਭੇਜਦਾ ਸੀਗਾ ਹਰ ਮਹੀਨੇ। ਕਹਿੰਦੇ ਲੈ ਤੂੰ ਸੱਤਾਂ ਸਾਲਾਂ ਬਾਅਦ ਆਇਆ, ਤੇਰੇ ਕੋਲ ਕੱਖ ਵੀ ਨਹੀਂ ਹੈ। ਉਹ ਉਹਦਾ ਰੋਣ ਨਿਕਲ ਗਿਆ ਕਿ ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂ। ਲਾਸਟ ਵਾਲੇ ਦੋ ਮਹੀਨੇ ਉਹਨੇ ਤਨਖਾਹਾਂ ਰੱਖੀਆਂ ਸੀ ਆਪਦੇ ਕੋਲੇ ਟਿਕਟ ਤੇ ਹੋਰ ਸਮਾਨ ਲੈਣ ਦੇ ਲਈ, ਤੇ ਉਹ ਬੰਦੇ ਨੂੰ ਉਹਦੇ ਮਾਂ ਪਿਓ ਨੇ ਕਰਜ਼ਾ ਚੁਕਾਤਾ ਵੀ ਤੇਰਾ ਵਿਆਹ ਕਰਨਾ। ਕਰਜ਼ਾ ਚੁਕਵਾ ਕੇ ਚਾਰ ਲੱਖ ਰੁਪਈਆ। ਇਹ ਮੈਂ ਗੱਲ ਕਰਦਾਗਾ ਅੱਜ ਤੋਂ ਸੱਤ ਅੱਠ ਸਾਲ ਪੁਰਾਣੀ। ਤੇ ਉਹ ਕਰਜ਼ਾ ਫਿਰ ਆ ਕੇ ਉਹ ਮੋੜਨਾ ਸ਼ੁਰੂ ਕੀਤਾ ਉਹਨੇ। ਉਹਦੀ ਘਰ ਵਾਲੀ ਪੁੱਛੇ, ਤੂੰ ਇੰਨੇ ਸਾਲ ਬਾਹਰ ਲਾਇਆ, ਤੇਰੇ ਪੈਸੇ ਕਿੱਥੇ ਆ?
ਤਾਂ ਜਿਹੜੇ ਵੀ ਅਰਬ ਦੇਸ਼ਾਂ 'ਚ ਜਾਂਦੇ ਆ, ਦੁਬਈ, ਕਤਰ, ਬਹਿਰੀਨ, ਜੋ ਵੀ ਇੱਧਰ ਨੂੰ ਹੈਗੇ ਆ, ਮਲੇਸ਼ੀਆ, ਸਿੰਗਾਪੁਰ, ਛੋਟੇ ਦੇਸ਼ ਕਹਿ ਲਓ, ਜਿੱਥੇ ਕੰਪਨੀਆਂ ਦੇ ਵਿੱਚ ਕੰਮ ਕਰਨਾ ਪੈਂਦਾ ਗਾ, ਤਾਂ ਉੱਥੇ ਇਹੀ ਹਾਲਾਤ ਹੁੰਦੇ ਆ ਜਿਹੜੇ ਕੁਆਰੇ ਮੁੰਡੇ ਜਾਂਦੇ ਆ। ਤਾਂ ਵਿਆਹ ਤੋਂ ਪਹਿਲਾਂ ਜਿੰਨੇ ਉਹਦੇ ਸਾਲ ਲੱਗ ਗਏ, ਉਹ ਸਮਝ ਲਓ ਮਿੱਟੀ 'ਚ ਆ। ਕੁਝ ਕੁ ਮਾਪੇ ਅਜਿਹੇ ਹੁੰਦੇ ਆ ਜਿਹੜੇ ਪੈਸੇ ਜੋੜ ਲੈਂਦੇ ਆ, ਆਪਦਾ ਖਰਚਾ ਘਰੇ ਆਪ ਚਲਾਉਂਦੇ ਆ, ਆਪਦੇ ਮੁੰਡੇ ਦੀ ਕਮਾਈ ਨੂੰ ਸਾਂਭਦੇ ਆ, ਉਹ ਕੁਛ ਬਣ ਜਾਂਦੇ ਆ। ਜਾਂ ਕਈ ਭੇਜਦੇ ਹੀ ਨਹੀਂ ਹੈਗੇ, ਸਾਰੇ ਪੈਸੇ ਆਪਦੇ ਕੋਲੇ ਰੱਖਦੇ ਆ ਪੰਜ ਸੱਤ ਸਾਲਾਂ ਦੇ ਤੇ ਅੱਗੇ ਮੂਵ ਹੋ ਜਾਂਦੇ ਆ, ਆਪਦੀ ਜ਼ਿੰਦਗੀ ਨੂੰ ਬਣਾ ਲੈਂਦੇ ਆ। ਤੇ ਜਿਨ੍ਹਾਂ ਦਾ ਮੋਹ ਹੁੰਦਾ ਮਾਪਿਆਂ ਨਾਲ, ਭੈਣਾਂ ਭਰਾਵਾਂ ਨਾਲ, ਉਹ ਪੈਸੇ ਘਰੇ ਭੇਜਦੇ ਰਹਿੰਦੇ ਆ, ਉਹ ਬੰਦਿਆਂ ਦਾ ਬਾਅਦ ਚ ਮੁੱਲ ਨਹੀਂ ਪੈਂਦਾ। ਉਹਨਾਂ ਨੂੰ ਇਹੀ ਕਿਹਾ ਜਾਂਦਾ ਕਿ ਤੂੰ ਸਾਡੇ ਲਈ ਕੀਤਾ ਕੀ ਆ। ਜਿਹੜੇ ਕੈਨੇਡਾ, ਅਮਰੀਕਾ ਜਾਂ ਹੋਰ ਦੇਸ਼ਾਂ 'ਚ ਜਾਂਦੇ ਆ, ਉਹ ਪਿੱਛੇ ਫੈਮਲੀਆਂ ਸੱਦ ਲੈਂਦੇ ਆ, ਉੱਥੇ ਕਮਾਈ ਜ਼ਿਆਦੇ ਆ। ਕਈ ਵਾਰ ਉੱਥੋਂ ਵਾਲਿਆਂ ਨਾਲ ਵੀ ਇਵੇਂ ਹੋ ਜਾਂਦੀ ਹੈ ਜਿਵੇਂ ਛੋਟੇ ਦੇਸ਼ਾਂ ਵਾਲਿਆਂ ਨਾਲ ਹੁੰਦੀ ਆ। ਤਾਂ ਵਿਆਹ ਤੋਂ ਬਾਅਦ ਇੱਕ ਨਵਾਂ ਜੀਵਨ ਸ਼ੁਰੂ ਹੋਣਾ ਗਾ, ਜ਼ੀਰੋ ਬੈਲੈਂਸ ਤੋਂ, ਹੋ ਸਕਦਾ ਕਰਜ਼ੇ ਤੋਂ। ਤਾਂ ਜਿਹੜੇ ਵੀ ਬਾਹਰ ਜਾਣਾ ਚਾਹੁੰਦੇ ਆ ਜਾਂ ਬੈਠੇ ਆ, ਉਹ ਇੱਕ ਗੱਲ ਦਾ ਧਿਆਨ ਰੱਖਿਓ ਕਿ ਆਪਦੇ ਕੋਲੇ ਸੇਵਿੰਗ ਕਰ ਲਿਓ। ਘੱਟ ਤੋਂ ਘੱਟ ਅੱਧੇ ਪੈਸੇ ਤੁਹਾਡੇ ਹੋਣ, ਅੱਧੇ ਤੁਸੀਂ ਪਿੱਛੇ ਜੇ ਤੁਹਾਡੇ ਨਹੀਂ ਗੁਜ਼ਾਰਾ ਹੁੰਦਾ ਗਾ ਤਾਂ ਤੁਸੀਂ ਉਹ ਭੇਜਣੇ ਆ ਜ਼ਰੂਰਤ ਦੇ ਹਿਸਾਬ ਨਾਲ। ਜਿੰਨੇ ਵੱਧ ਭੇਜਦੇ ਜਾਓਗੇ ਉਨੀਆਂ ਜ਼ਰੂਰਤਾਂ ਵੱਧਦੀਆਂ ਜਾਣਗੀਆਂ, ਉਨੇ ਖਰਚੇ ਮਗਰ ਵੱਧਦੇ ਜਾਣੇ ਆ। ਇਹ ਗੱਲ ਯਾਦ ਰੱਖਿਓ। ਇੱਕ ਹੋਰ ਦੱਸਦਾ ਇੰਸੀਡੈਂਟ, ਉਹ ਵੀ ਮੁੰਡਾ ਚਾਰ ਸਾਲ ਹੋ ਗਏ ਸੀਗੇ, ਠੀਕ ਹੈ ਜੀ। ਕਹਿੰਦਾ ਉਹਦੇ ਕੋਲ ਪਰਮਿਟ ਵੀ ਹੈ ਨਹੀਂ ਸੀ। ਕਹਿੰਦਾ ਹੁਣ ਮੈਂ, ਮੇਰੀ ਮਾਂ ਕਹਿੰਦੀ ਆ ਤੂੰ ਆ ਜਾ, ਤੇਰਾ ਵਿਆਹ ਕਰਨਾ ਗਾ। ਮੈਂ ਕਿਹਾ ਤੂੰ ਭਾਈ ਕੁੜੀ ਨੂੰ ਸੱਦ ਲਾ, ਟੂਰਿਸਟ ਇੱਥੇ ਵਿਆਹ ਕਰ ਦਾਂਗੇ ਤੇਰਾ। ਕਹਿੰਦਾ ਨਹੀਂ ਉੱਥੇ ਜਾ ਕੇ ਕਰਾਉਣਾ ਗਾ। ਮੈਂ ਉੱਥੇ ਕੀ ਕਰੇਂਗਾ ਤੂੰ, ਤੂੰ ਵਾਪਸ ਤਾਂ ਆ ਨਹੀਂ ਸਕਦਾ, ਆਊਟ ਪਾਸ ਤੇ ਜਾਏਗਾ। ਕਹਿੰਦਾ ਨਹੀਂ ਮੈਂ ਪੈਸੇ ਭੇਜਦਾ ਰਿਹਾ, ਮੇਰੇ ਭਰਾ ਨੇ ਦੁਕਾਨ ਪਾ ਲਈ ਆ ਮੋਬਾਈਲ ਸ਼ੋਪ ਤੇ, ਹੋਰ ਲਲੜ ਪਲੜ ਜੋ ਹੁੰਦਾ ਗਾ ਵੇਚਣ ਵਾਲੇ ਕਵਰ ਕਵਰ, ਘਰ ਵੀ ਪਾ ਲਿਆ। ਮੈਂ ਕਿਹਾ ਤੇਰੇ ਨਾਲ ਚੰਗੀ ਨਹੀਂ ਹੋਣੀਗੀ, ਕਿਉਂਕਿ ਇਹ ਚੀਜ਼ਾਂ ਹੋ ਚੁੱਕੀਆਂ ਸੀ, ਵਰਤ ਚੁੱਕੀਆਂ ਸੀ, ਬਹੁਤਾ ਹੁੰਦੀਆਂ ਦੇਖੀਆਂ ਸੀ। ਉਹ ਕਹਿੰਦਾ ਨਹੀਂ ਮੇਰਾ ਭਰਾ ਇਹੋ ਜਿਹਾ ਨਹੀਂ, ਮੇਰੇ ਘਰ ਦੇ ਇਹੋ ਜਿਹੇ ਨਹੀਂ ਹੈਗੇ। ਉਹੀ ਗੱਲ ਹੋਈ ਜਦੋਂ ਘਰੇ ਗਿਆ ਨਾ, ਵਿਆਹ ਨੂੰ ਉਹਦੀ ਭਾਬੀ ਵੀ ਭਾਨੀਆਂ ਮਾਰੇ, ਉਹ ਵਿਆਹ ਬੜੀ ਮੁਸ਼ਕਲ ਨਾਲ ਹੋਇਆ। ਤੇ ਉਹਦਾ ਭਰਾ ਕਹਿੰਦਾ ਦੁਕਾਨ ਤਾਂ ਮੇਰੀ ਆ, ਤੇ ਸਾਰੇ ਪੈਸੇ ਉਹਦੇ ਭਰਾ ਨੂੰ ਪਾਉਂਦਾ ਹੁੰਦਾ ਸੀਗਾ, ਏ ਟੀ ਐਮ ਉਹਦੇ ਕੋਲ ਸੀ, ਤੇ ਹੁਣ ਉਹ ਦਿਹਾੜੀਆਂ ਕਰਦਾ। ਤਾਂ ਇਹ ਸਿਚੁਏਸ਼ਨ ਹੁੰਦੀ ਆ ਬਾਈ ਨੱਬੇ ਪਰਸੈਂਟ ਲੋਕਾਂ ਦੇ ਨਾਲ ਜਿਹੜੇ ਅਰਬ ਦੇਸ਼ਾਂ ਜਾਂਦੇ ਆ। ਬਹੁਤ ਰੇਅਰ, ਬਹੁਤ ਘੱਟ ਇਹੋ ਜਿਹੇ ਮਾਪੇ ਹੁੰਦੇ ਆ ਜਿਹੜੇ ਪੈਸੇ ਸਾਂਭਦੇ ਆ। ਇਹ ਗੱਲਾਂ ਜੱਗ ਜ਼ਾਹਰ ਨਹੀਂ ਹੁੰਦੀਆਂ ਏ।
ਬਹੁਤਿਆਂ ਦੇ ਮਾਪੇ ਵੀ ਕੁਮਾਪੇ ਹੀ ਹੁੰਦੇ ਆ, ਉਹ ਸੈਲਫ ਸੈਂਟਰ ਹੁੰਦੇ ਆ, ਉਹ ਆਪਦਾ ਆਪਦੇ ਢਿੱਡ ਦਾ ਆਪਦਾ ਚੀਜ਼ ਉਹਨਾਂ ਨੂੰ ਉਹਨਾਂ ਨੂੰ ਸਮਝ ਹੀ ਨਹੀਂ ਹੁੰਦੀ ਕਿ ਅਸੀਂ ਆਪਦੀ ਔਲਾਦ ਨੂੰ ਵੀ ਖੁਸ਼ ਕਰਨਾ, ਉਹਨਾਂ ਦਾ ਜੀਵਨ ਅਸੀਂ ਉੱਚਾ ਕਰੀਏ। ਉਹ ਆਪਦੀ ਧੌਂਸ ਦੇ ਵਿੱਚ ਕਈ ਜਿਉਂਦੇ ਹੁੰਦੇ ਆ। ਤਾਂ ਇਹ ਗੱਲਾਂ ਦਿਮਾਗ ਦੇ ਵਿੱਚ ਰੱਖਿਓ ਜੇ ਤੁਸੀਂ ਵਿਦੇਸ਼ ਜਾਣਾ ਜਾਂ ਬੈਠੇ ਹੋ, ਆਪਦੇ ਲਈ ਜ਼ਰੂਰ ਜੋੜਿਓ। ਬਾਅਦ ਦੇ ਵਿੱਚ ਬਾਈ ਜ਼ਰੂਰਤਾਂ ਸਭ ਦੀਆਂ ਹੁੰਦੀਆਂ, ਸਾਰੇ ਹੱਥ ਖੜ੍ਹੇ ਕਰ ਜਾਂਦੇ ਆ, ਪੈਸਾ ਕਿੱਥੇ ਗਿਆ ਕੋਈ ਜਵਾਬ ਨਹੀਂ ਦਿੰਦਾ ਗਾ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru. ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਉਹਨਾਂ ਤੱਕ ਜ਼ਰੂਰ ਜਾਵੇ ਜਿਨ੍ਹਾਂ ਨਾਲ ਇਹੋ ਜਿਹੀ ਘਟਨਾ ਨਾ ਹੋਵੇ ਫਿਊਚਰ ਦੇ ਵਿੱਚ।